ਧੁਰੋਂ ਖਸਮ ਭੇਜਿਆ ਸੱਚੈ ਹੁਕਮੀ ਪਠਾਏ, ਇੰਦਰ ਵਰਸੈ ਦਇਆ ਕਰੀ ਗੂੜੀ ਛਹਿਬਰ ਲਾਏ।
ਧੁਰੋਂ ਖਸਮ ਭੇਜਿਆ, ਸੱਚੇ ਹੁਕਮ ਪਠਾਏ। ਧੁਰ ਤੋਂ ਹੀ ਭੇਜਿਆ ਖਸਮ ਨੇ, ਦਰਗਾਹ ਤੋਂ ਭੇਜਿਆ ਹੁਕਮ, ਸੱਚੇ ਹੁਕਮ ਪਠਾਏ। ਔਰ ਉਹਦੇ ਨਾਲ ਜਿਹੜਾ ਮਨ ਹੈ, ਮਨ ਬਿਲਕੁਲ ਟਿਕਾਤਾ। ਤਦ ਧੁਰ ਦਰਗਾਹੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ, ਮਨ ਟਿਕ ਗਿਆ। ਇੰਦਰ ਵਰਸੈ ਦਇਆ ਕਰ ਗੂੜੀ ਛਹਿਬਰ ਲਾਏ। ਬਸ ਫਿਰ ਜਿਹੜਾ ਮਨ ਹੈ, ਫਿਰ ਇੰਦਰ ਫਿਰ ਗਾਂਹ ਵਰਸਿਆ, ਹੁਣ ਧਰਤੀ ਤੇ ਵਰਸਿਆ, ਉਹ ਉਹ ਅਗਿਆਨਤਾ ਤੇ ਵਰਸਿਆ। ਉਹਨੇ ਫਿਰ ਉਹ ਬੋਲਿਆ, ਬੁਲਾਇਆ, ਬੁਲਾਉਣ ਵਾਲਾ ਧੁਰੋਂ ਆਇਆ ਹੁਕਮ।
ਇੰਦਰ ਵਰਸੈ ਦਇਆ ਕਰੀ ਗੂੜੀ ਛਹਿਬਰ ਲਾਏ।
ਹਾਂ, ਇੰਦਰ ਵਰਸਿਆ ਹੈ, ਦਇਆ ਕੀਤੀ ਹੈ ਪਰਮੇਸ਼ਰ ਨੇ, ਗੂੜੀ ਛਹਿਬਰ ਲਾਈ ਹੈ, ਉਹਨੇ ਨਾਮ ਦਿੱਤਾ ਹੈ, ਬਹੁਤ ਗੂੜ ਗਿਆਨ ਦਿੱਤਾ ਹੈ। ਔਰ ਦਿੱਤਾ ਵੀ ਕਿਵੇਂ ਆ, ਭੰਡਾਰੇ ਹੀ ਖੋਲਤੇ ਸਾਰੇ, ਬਿਲਕੁਲ ਧਾਰਾਂ ਹੀ ਧਾਰਾਂ ਚੋਂਦੀਆਂ ਨੇ, ਜਿਵੇਂ ਮੀਂਹ ਜਿਹਾ ਪੈਂਦਾ ਨਾ, ਧਾਰਾਂ ਨਾਲ ਛਿੱਟਾਂ ਨਹੀਂ ਪੈਂਦੀਆਂ, ਕਹਿੰਦੇ ਧਾਰਾਂ ਪੈਂਦੀਆਂ ਨੇ। ਸੰਤ ਰਹੇ ਲਿਵ ਧਾਰ, ਗੂੜੀ ਛਹਿਬਰ ਲਾਏ।
ਠੀਕ ਹੈ ਜੀ। ਹੈ ਨਿਰਾਕਾਰੀ ਗਿਆਨ ਆ ਰਿਹਾ, ਪਰ ਆ ਬਹੁਤ ਖੁੱਲੀ ਉਹਦੇ ਚ ਮਿਕਦਾਰ ਚ ਹੈ ਜੀ।
ਹਾਂ, ਐ ਸਮਝ ਲਓ ਘਿਓ ਤੋਂ ਦੁੱਧ ਬਣਦਾ, ਨਿਰਾ ਘਿਓ ਹੈ, ਘਿਓ ਹੈ ਦੁੱਧ ਦੀਆਂ।
ਹਾਂ, ਘਿਓ ਦੀਆਂ ਨਦੀਆਂ ਵਗ ਪਈਆਂ ਜੀ।
ਹਾਂ,
ਠੀਕ ਹੈ ਜੀ। ਬਾਬੀਹੇ ਤਨੀ ਮਨੀ ਸੁਖ ਹੋਏ, ਜਾ ਤਤ ਬੂੰਦ ਮੁਹ ਪਾਈ। ਅੰਨ ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਈ।
ਤਨ ਮਨ ਦੇ ਵਿੱਚ ਸੁੱਖ ਪੈਦਾ ਹੋਇਆ, ਤਨ ਕਰਕੇ ਹਿਰਦੇ 'ਚ ਵੀ ਸੁੱਖ ਹੋਇਆ, ਮਨ ਨੂੰ ਵੀ ਸੁੱਖ, ਮਨ ਵੀ ਸੁਖੀ ਹੋਇਆ। ਜਾਂ ਤਤ ਜਾਂ ਤਤ ਗਿਆਨ ਮੂੰਹ ਦੇ ਵਿੱਚ ਉਹਦੇ ਪਾਇਆ, ਜਾਂ ਤਤ ਗਿਆਨ ਉਹਨੂੰ ਬੁਲਾਇਆ, ਦੱਸਿਆ ਵੀ ਆਹ ਬੋਲ, ਹੁਕਮ ਆਇਆ। ਜਦ ਮੂੰਹ ਚੋਂ ਤਤ ਗਿਆਨ ਪਾਇਆ, ਬਾਹਰ ਨਿਕਲਿਆ, ਤਾਂ ਤਨ ਮਨ ਸੁੱਖ ਹੋਇਆ। ਜਦ ਬੋਲ ਸਕਿਆ, ਉਹ ਸੱਚ ਦਾ ਵਖਿਆਨ ਕਰਨ ਦੇ ਯੋਗ ਹੋ ਗਿਆ, ਬਸ ਫਿਰ ਤਨ ਮਨ ਸੁੱਖ ਹੋ ਗਿਆ।
ਅੰਨ ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਈ।
ਫਿਰ ਤਾਂ ਦੁਨੀਆ ਦੇ ਵਿੱਚ ਫੈਲ ਗਈ ਗੱਲ। ਬਹੁਤ ਅੰਨ ਧਨ ਇੰਨਾ ਉਹ ਗਿਆਨ ਲੋਕਾਂ ਨੇ ਹੋਰ ਵਧਾ ਲਿਆ। ਜਿਹੇ ਜੀ ਕਿਸੇ ਦੀ ਵਿਆਖਿਆ ਸੀ, ਜਿੰਨੇ ਕੁ ਜੋਗਾ ਸੀ, ਜਿੰਨੀ ਕੁ ਗੱਲ ਸਮਝ ਆਈ, ਉਹਨੇ ਉਨੀ ਕੁ ਗਾਂਹ ਤੋਰਤੀ, ਦੂਏ ਨੇ ਗਾਂਹ ਤੋਰਤੀ। ਪਖੰਡਵਾਦ ਦੇ ਖਿਲਾਫ ਹੋ ਗਏ ਲੋਕ, ਸੱਚ ਦਾ ਖਿਆਲ ਸ਼ੁਰੂ ਹੋ ਗਿਆ। ਪਰ ਖੇਤੀ ਚੱਲ ਪਈ, ਫਿਰ ਖੇਤੀ ਹੋ ਗਈ ਫਿਰ ਇਹਦੀ ਸ਼ੁਰੂ। ਜਿੰਨੀ ਕਿਸੇ ਦੇ ਕੰਨ 'ਚ ਗੱਲ ਪੈ ਗਈ, ਉਹਨੇ ਗਾਂਹ ਸਪਲਾਈ ਕਰਤੀ, ਗਾਂਹ ਵਾਲੇ ਨੇ ਗਾਂਹ ਕਰਤੀ।
ਗਾਂਹ ਵਾਲੇ ਨੇ ਗਾਂਹ ਕਰਤੀ, ਚੱਲ ਪਈ ਖੇਤੀ ਨਾਮ ਦੀ, ਨਾਮ ਦੀ ਖੇਤੀ ਚੱਲ ਪਈ। ਫਿਰ ਨਾਮ ਬੀਜਿਆ ਗਿਆ ਸਾਰਿਆਂ ਦੇ ਹਿਰਦੇ 'ਚ, ਜਿਹਨੇ ਸੁਣ ਲਿਆ ਉੱਥੇ ਬੀਜਿਆ ਗਿਆ। ਜਿਹੋ ਜਿਹਾ ਜੰਮਿਆ ਹੋਇਆ ਉਹਨੇ ਗਾਂਹ ਦੱਸਤਾ, ਜਿਹੋ ਜੀ ਜਿੰਨਾ ਕੁ ਸਮਝਿਆ ਓਨਾ ਕੁ ਦੱਸਤਾ। ਪਰ ਪਹਿਲੀ ਗੱਲ ਤਾਂ ਕੱਢ ਦਿੱਤੀ ਨਾ, ਪਹਿਲੀ ਤਾਂ ਗਲਤ ਹੈ ਨਾ। ਉਹ ਕਹਿੰਦਾ ਸੀਗਾ ਇਸ਼ਨਾਨ ਕਰਨਾ ਸੀ ਆਤਮਾ ਦਾ, ਮਨ ਦਾ ਧੋਣਾ ਸੀ, ਮਨ ਧੋ ਧੋਈ ਜਾਂਦੇ ਨੇ ਤਨ ਬਾਹਰਲਾ, ਇਹਦੇ ਨਾਲ ਕਿਵੇਂ ਮਨ ਨਿਰਮਲ ਹੋ ਜਾਊਗਾ? ਇਹ ਤਾਂ ਗੱਲ ਸੌਖੀ ਹੋ ਸੀ ਨਾ, ਇਹ ਤਾਂ ਹਰੇਕ ਦੇ ਸਮਝ ਆਉਣ ਵਾਲੀ ਗੱਲ ਸੀ ਨਾ। ਪਰ ਤੀਰਥ ਜਾਂਦੇ ਰਹੇ ਸਾਰੇ, ਤੀਰਥ ਕੱਟ ਕੇ ਪਰੇ ਮਾਰੇ। ਛੋਟੀ ਛੋਟੀਆਂ ਗੱਲਾਂ ਨੇ ਵਕਤ ਪਾਤਾ, ਅੰਨ ਧਨ ਬਹੁਤ ਉਪਜੈ। ਛੋਟੀ ਛੋਟੀਆਂ ਮੋਟੀਆਂ ਮੋਟੀਆਂ ਗੱਲਾਂ ਨਹੀਂ ਇਹ ਜਿਹੜੀ ਪਖੰਡਬਾਜ਼ ਸੀ ਇਹਨੂੰ ਵਕਤ ਪਾ ਕੇ ਰੱਖ ਦਿੱਤਾ।
ਅਨਦਿਨ ਲੋਕ ਭਗਤੀ ਕਰੇ ਗੁਰ ਕੈ ਸ਼ਬਦ ਸਮਾਈ।
ਅਨਦਿਨ ਲੋਕ ਭਗਤੀ ਲੱਗੇ ਵੀ ਆਹ ਗੱਲ ਹੈ ਬਈ, ਆਹ ਤਸੱਲੀ ਕਰਾਉਂਦੀ ਹੈ ਗੱਲ, ਇਹ ਸੱਚ ਹੈ। ਇਹਦੇ ਨਾਲ ਜੁੜ ਗਏ, ਇਹੀ ਗੁਰ ਕੀ ਮੱਤ ਲੈਣ ਲੱਗ ਗਏ ਨਾ, ਇਹੀ ਤਾਂ ਭਗਤੀ ਹੈ। ਆਹ ਜਿਹੜੀ ਸੱਚੀ ਮੱਤ ਹੈ ਇਹਨੂੰ ਲੈਣ ਲੱਗ ਗਏ ਲੋਕ, ਇਹਨੂੰ ਗ੍ਰਹਿਣ ਕਰਨ ਲੱਗ ਗਏ, ਭਗਤੀ ਹੋਣ ਲੱਗ ਗਈ। ਜਾਂ ਗੁਰਮਤਿ ਦਾ ਸੱਚ ਬਾਹਰ ਆਊਗਾ, ਜਿਹੜੇ ਲੋਕ ਗ੍ਰਹਿਣ ਕਰਨਗੇ, ਸਮਝਣਗੇ, ਮੰਨਣਗੇ, ਤਾਂ ਇਹ ਭਗਤੀ ਸ਼ੁਰੂ ਹੋ ਗਈ। ਮੰਨਣਗੇ ਤਾਂ ਹੀ ਉਹਨਾਂ ਦੀ ਤਸੱਲੀ ਹੋਊਗੀ, ਤਸੱਲੀ ਹੋਣ ਲੱਗੀ, ਮੰਨਣ ਲੱਗੇ, ਭਗਤੀ ਸ਼ੁਰੂ ਹੋ ਗਈ। ਜਦੋਂ ਅਵਸਥਾ ਬਦਲਦੀ ਹੈ, ਬਰਸਾਤ ਹੁੰਦੀ ਹੈ, ਜਿਵੇਂ ਅੰਨ ਜਿਵੇਂ ਧਰਤ ਪਈ ਹਰਿਆਵਲੀ ਹੈ, ਇਵੇਂ ਹੀ ਸਾਰਿਆਂ ਦੇ ਹਿਰਦੇ ਹਰੇ ਹੋ ਗਏ ਜੀ ਜੱਟ ਦੇ ਸੱਚ ਸੁਣ ਕੇ।
ਠੀਕ ਹੈ ਜੀ, ਗੁਰ ਕੈ ਸ਼ਬਦ ਸਮਾਈ।
ਹਾਂ, ਜਿਹੜੀ ਮਾਇਆ ਦੀ ਦੌੜ ਸੀ, ਮਾਇਆ ਦੀ ਦੌੜ ਚ ਠੰਡੇ ਪੈ ਗਏ ਲੋਕ ਵੀ ਇਹ ਨਹੀਂ ਨਾਲ ਜਾਣੀ ਬਈ। ਮਾਇਆ ਦੀ ਦੌੜ ਵਾਲੇ ਠੰਡੇ ਪੈ ਗਏ ਉਧਰ। ਗੁਰ ਕੇ ਸ਼ਬਦ ਸਮਾਏ ਆ, ਜਿਹੜੀ ਗੁਰਬਾਣੀ ਦੇ ਨਾਲ ਜੁੜ ਗਏ, ਮਾਇਆ ਕੂਕ ਪੁਕਾਰ ਛੱਡਤੀ।
ਠੀਕ ਹੈ।
ਹਾਂਜੀ,
ਆਪੇ ਸੱਚਾ ਬਖਸ਼ ਲਏ ਕਰ ਕਿਰਪਾ ਕਰੇ ਰਜ਼ਾਈ। ਹਰ ਗੁਣ ਗਾਵੋ ਕਾਮਣੀ ਸੱਚੈ ਸ਼ਬਦ ਸਮਾਈ।
ਆਪੇ ਸੱਚਾ ਬਖਸ਼ ਲੈ। ਉਹ ਕਹਿੰਦੇ ਸੱਚਾ ਤਾਂ ਆਪੇ ਬਖਸ਼ ਲੈਂਦਾ ਭਾਈ, ਹੁਣ ਨਹੀਂ ਸੀ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਪਤਾ ਲੱਗ ਗਿਆ, ਹੁਣ ਬਦਲ ਲੋ ਲੈਣ, ਉਹਦੀ ਕਿਰਪਾ ਆਪੇ ਹੋ ਜਾਣੀ ਹੈ, ਕੋਈ ਨਹੀਂ ਬਖਸ਼ ਲੈਣਾ ਉਹਨੇ। ਅਸੀਂ ਜਾਣ ਬੁੱਝ ਕੇ ਗਲਤੀ ਨਹੀਂ ਕੀਤੀ, ਭੁੱਲੇ ਹੋਏ ਸੀ, ਭੁੱਲੇ ਰਾਹ ਪਏ ਹੋਏ ਸੀ, ਹੁਣ ਸਾਨੂੰ ਪਤਾ ਲੱਗ ਗਿਆ, ਰਾਹ ਬਦਲ ਲਿਆ, ਬਦਲ ਲਿਆ। ਸਾਡੀ ਪਿਛਲੀ ਗਲਤੀ ਜਾਣਬੁੱਝ ਕੇ ਗਲਤੀ ਜਿਹੜੀ ਕੀਤੀ ਹੁੰਦੀ ਹੈ, ਉਹਦਾ ਮੁਸ਼ਕਲ ਹੋ ਜਾਂਦਾ, ਉਹਦੀ ਪ੍ਰਾਇਸ਼ਚਿਤ ਕਰਨਾ ਪੈਂਦਾ। ਜਿਹੜੇ ਕਿਸੇ ਦੇ ਪਾਇਆ ਹੋਵੇ ਗਲਤ, ਸੁਣ ਕੇ ਦੂਏ ਰਾਹ ਪੈ ਜਾਏ, ਉਹਦਾ ਪ੍ਰਾਇਸ਼ਚਿਤ ਨਹੀਂ ਕਰਨਾ ਪੈਂਦਾ। ਕਰ ਕਿਰਪਾ ਕਰੇ ਰਜਾਏ, ਕਿਰਪਾ ਐਸੀ ਕਰਦਾ, ਉਹ ਰਜਾ ਦੇ ਵਿੱਚ ਲੈ ਆਉਂਦਾ, ਪਾਣੀ ਚ ਲੈ ਆਉਂਦਾ।
ਹਰ ਗੁਣ ਗਾਵੋ ਕਾਮਣੀ ਸੱਚੇ ਸ਼ਬਦੀ ਸਮਾਏ।
ਹਾਂ, ਕਾਮਣੀ ਉਹਨੂੰ ਕਹਿੰਦਾ ਜਿਨ੍ਹਾਂ ਦੇ ਅੰਦਰ ਕਾਮਨਾ ਸੱਚ ਨਾਲ ਜੁੜਨ ਦੀ। ਹਰ ਗੁਣ ਗਾਵੋ, ਗੁਣ ਗਾਇਨ ਕਰੋ ਹਰੀ ਦੇ। ਹਰੀ ਵੱਡਾ ਹੈ, ਅੰਦਰ ਹੈ, ਅੰਤਰ ਆਤਮਾ ਦੇ ਗੁਣ ਗਾਓ, ਆਪਣੇ ਮੂਲ ਦੇ ਗੁਣ ਗਾਓ, ਮੂਲ ਵੱਡਾ ਹੈ, ਉਹ ਚੋਂ ਹੀ ਪੈਦਾ ਹੋਇਆ ਹੈ ਜੀਵ। ਜੀਵ ਦੀ ਕੋਈ ਵਡਿਆਈ ਨਹੀਂ ਹੈ। ਗੁਣ ਅੰਦਰਲੇ ਚ ਨੇ, ਜੀਵ ਚੌਕਣੇ ਉਗੜਨੇ। ਹਰ ਗੁਣ ਗਾਵੋ ਕਾਮਣੀ ਸੱਚੇ ਸ਼ਬਦ ਸਮਾਏ। ਜਿਹੜਾ ਅੰਤਰਾਤਮਾ ਦੀ ਆਵਾਜ਼ ਵਿੱਚ ਸਮਾ ਜਾਓ, ਅੰਤਰਾਤਮਾ ਦੀ ਆਵਾਜ਼ ਨੂੰ ਅਪਣਾ ਲਓ। ਇੱਕੋ ਗੱਲ ਰਹਿ ਜਾਏ ਦੋਹਾਂ ਦੀ, ਆਪਣੀ ਗੱਲ ਛੱਡ ਦਿਓ। ਜੋ ਆਪਣੇ ਫੁਰਨੇ ਸੀ ਮਾਇਆ ਦੇ ਉੱਠਦੇ ਬੰਦ ਕਰ ਦਿਓ। ਜੋ ਹਰ ਕਾ ਫੁਰਨਾ ਹੈ, ਸੱਚੇ ਦਾ ਫੁਰਨਾ ਹੁਣ ਫੁਰਨ ਲੱਗਿਆ, ਇਹਦੇ ਚ ਸਮਾ ਜਾਓ, ਸੱਚ ਸ਼ਬਦ ਦੇ ਫੁਰਨੇ ਚ ਸਮਾ ਜਾਓ। ਹਾਂਜੀ।
ਭੈ ਕਾ ਸਹਿਜ ਸ਼ਿੰਗਾਰ ਕਰੋ ਸੱਚ ਰਹੋ ਲਿਵ ਲਾਈ। ਨਾਨਕ ਨਾਮੋ ਮਨਿ ਵਸੈ ਹਰੀ ਦਰਗਾਹ ਲਏ ਛਡਾਈ।
ਭੈ ਕਾ ਸਹਿਜ ਸ਼ਿੰਗਾਰ ਕਰੋ, ਉਹਦੇ ਹੁਕਮ 'ਚ ਰਹੋ। ਭੈ ਦੇ ਵਿੱਚ ਸਹਿਜ ਰਹਿਣਾ, ਹੁਕਮ 'ਚ ਰਹਿ ਕੇ ਸਹਿਜ ਟਿਕੇ ਟਿਕੇ ਸ਼ਿਕਾਰ ਕਰੋ। ਕਾਹਦਾ ਸ਼ਿਕਾਰ ਕਰੋ? ਗੁਣ ਧਾਰਨ ਕਰੋ। ਸ਼ਿਕਾਰ ਇਹੀ ਹੈ, ਸਾਰੇ ਗੁਣ ਧਾਰਨ ਕਰੀ ਜਾਓ। ਸਗਲ ਗੁਣਾਂ ਗਲ ਹਾਰ, ਗੁਣ ਧਾਰਨ ਕਰੋ। ਹੀਰੇ ਜਵਾਹਰਾਤ ਨੇ, ਇਹੀ ਮੋਤੀ ਨੇ, ਮਤ ਬਚਨ ਰਤਨ ਜਵਾਹਰ ਮਾਣਕ, ਇਹਨਾਂ ਦਾ ਸ਼ਿੰਗਾਰ ਕਰੋ, ਗੁਣ ਧਾਰਨ ਕਰੋ। ਸੱਚ ਰਹੋ ਲਿਵ ਲਾਏ, ਸੱਚ ਨਾਲ ਲਿਵ ਲਾ ਕੇ ਰੱਖੋ, ਸੱਚ ਦਾ ਹੀ ਲਿਵ ਲਾ ਕੇ ਰੱਖੋ, ਸੱਚ ਇਕੱਠਾ ਕਰੋ। ਜਿਵੇਂ ਪਹਿਲਾਂ ਮਾਇਆ ਦੇ ਵਿੱਚ ਲਿਵ ਹੈ ਨਾ ਧਨ ਇਕੱਠਾ ਕਰਨ ਦੇ ਵਿੱਚ, ਹੁਣ ਸੱਚ ਦੇ ਗਿਆਨ ਦੀ ਬਹੁਤੇ ਤੋਂ ਬਹੁਤਾ ਸੱਚ ਦਾ ਗਿਆਨ ਇਕੱਠਾ ਕਰਨਾ, ਇਹ ਇਹਦੇ ਚ ਧਿਆਨ ਰੱਖੋ। ਹਾਂਜੀ।
ਨਾਨਕ ਨਾਮੋ ਮਨਿ ਵਸੈ ਹਰੀ ਦਰਗਾਹ ਲਏ ਛਡਾਈ।
ਨਾਨਕ ਨਾਮੋ ਮਨ ਵਸੈ, ਜਦੋਂ ਨਾਮ ਮਨ ਦੇ ਵਿੱਚ ਵਸ ਜਾਂਦਾ ਔਰ ਦਰਗਾਹ ਲੈ ਛਡਾਏ, ਔਰ ਦਰਗਾਹ 'ਚ ਛੁੱਟ ਜਾਂਦਾ। ਫਿਰ ਹਰ ਦੀ ਜਿਹੜੀ ਦਰਗਾਹ ਹੈ ਉਹਦੇ ਛੁਟਕਾਰਾ ਹੋ ਜਾਂਦਾ ਸਭ ਦਾ।
ਠੀਕ ਹੈ ਜੀ। ਨਾਮੋ ਕਾਹਦੇ ਲਿਖਿਆ? ਨਾਮ ਨਹੀਂ ਚਾਹੀਦਾ ਸੀ, ਨਾਨਕ ਨਾਮ ਮਨੀ ਵਸੈ।
ਨਾਮੋ ਨਾਮ ਤੋਂ ਜਿਹੜਾ ਗਿਆਨ ਹੈ, ਉਹ ਜਿਹੜਾ ਗਿਆਨ ਹੈ, ਇਹ ਤੋਂ ਗਾਹਾਂ ਮਨ ਵਸਦਾ ਹੈ। ਗਿਆਨ ਤੇ ਬਿਨਾਂ ਨਹੀਂ ਮਨ ਵਸਦਾ। ਐ ਕਹੋ ਗਿਆਨ ਦੁਆਰਾ ਹੀ ਮਨ ਵਸਦਾ, ਗਿਆਨ ਕਾ ਬੱਧਾ ਮਨ ਰਹੇ ਜਿਵੇਂ ਕਹਿੰਦੇ। ਨਾਮੋ ਦਾ ਮਤਲਬ ਨਾਮ ਤੋਂ, ਨਾਮ ਲਏ ਤੋਂ ਬਾਅਦ, ਨਾਮ ਪ੍ਰਾਪਤੀ ਤੋਂ ਬਾਅਦ ਇਹ ਮਨ ਵਸਦਾ, ਟਿਕਦਾ, ਪਹਿਲਾਂ ਨਹੀਂ ਟਿਕਦਾ।
ਨਹੀਂ, ਮਨੀ ਵਸੈ ਮਨ ਦੇ ਵਿੱਚ ਵਸੈ, ਨਾਮੋ ਮਨ ਵਿੱਚ ਵਸੈ ਲਿਖਿਆ, ਇਹ ਤਾਂ ਭਾਵ ਇਹ ਬਣਦਾ।
ਮਨ ਆਪਣੇ ਆਪ ਦੇ ਵਿੱਚੇ ਵਸਦਾ ਨਾ, ਫਿਰ ਅੰਦਰੇ ਵਸਦਾ।
ਬਾਬੀਹਾ ਸਗਲੀ ਧਰਤੀ ਜੇ ਫਿਰੈ ਊੜ ਚੜੈ ਆਕਾਸ। ਸਤਿਗੁਰੀ ਮਿਲੀਐ ਜਲ ਪਾਈਐ ਚੂਕੈ ਭੂਖ ਪਿਆਸ।
ਬਾਬੀਹਾ ਸਗਲੀ ਧਰਤੀ ਜੇ ਫਿਰ, ਇਹਨੂੰ ਕਿਹਾ ਜੀਵ ਨੂੰ, ਜੇ ਸਾਰੀ ਧਰਤੀ ਵੀ ਫਿਰ ਉੱਡ ਕੇ ਤੁਰਿਆ ਫਿਰਦਾ ਰਹੇ ਔਰ ਉੱਡ ਕੇ ਆਕਾਸ਼ ਵੀ ਚੱਲ ਜਾਵੇ, ਜਿਵੇਂ ਪਹਿਲਾਂ ਪੰਛੀ ਵੇਲਾਂ ਫਿਰਦੀਆਂ ਰਹੀਆਂ ਨੇ। ਉਹ ਇਹ ਜੋਗੀ ਕਹਿੰਦੇ ਸੀ ਸਗਲੀ ਧਰਤੀ ਘੁੰਮਣ ਨੂੰ ਔਰ ਆਕਾਸ਼ ਉੱਡਣ ਦੀਆਂ ਗੱਲਾਂ ਜੋਗੀਆਂ ਨਾਲ ਜੁੜੀਆਂ ਹੋਈਆਂ ਨੇ। ਉਹ ਗੁਰਦਾਸ ਦੀਆਂ ਵਾਰਾਂ 'ਚ ਵੀ ਉਹੀ ਜੋੜੀਆਂ ਹੋਈਆਂ ਨੇ ਜਿਹੜੀਆਂ ਇਹਨਾਂ ਦੀਆਂ ਸੀ।
ਸਤਿਗੁਰ ਮਿਲ ਗਿਆ ਜਲ ਪਾਈਐ, ਪਰ ਉਹ ਜਲ ਜਿਹੜਾ ਹੈ ਨਹੀਂ ਮਿਲਣਾ, ਆਕਾਸ਼ ਚੋਂ ਨਹੀਂ ਮਿਲਣਾ, ਸਾਰੀ ਧਰਤੀ ਤੋਂ ਨਹੀਂ ਮਿਲਣਾ। ਸਤਿਗੁਰ ਤੇ ਬਿਨਾਂ ਉਹ ਜਲ ਨਹੀਂ ਮਿਲਣਾ ਜਿਹਦੇ ਨਾਲ ਭੁੱਖ ਔਰ ਪਿਆਸ ਚੁੱਕ ਜਵੇ, ਦੂਰ ਹੋ ਜਵੇ। ਧਰਤੀ ਤੇ ਕਿਤੇ ਨਹੀਂ ਐਸਾ ਅੰਮ੍ਰਿਤ ਜਲ ਮਿਲਣਾ। ਸਾਰੀ ਧਰਤੀ ਘੁੰਮ ਲੈ ਚਾਹੇ ਸਾਰਾ ਆਕਾਸ਼ ਗਾਹ ਲੈ, ਬਾਹਰ ਨਹੀਂ ਹੈ, ਉਹ ਅੰਦਰ ਹੀ ਹੈ। ਉਹ ਨੌ ਦਾ ਅੰਮ੍ਰਿਤ ਪ੍ਰਭੂ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਅੰਦਰਲੀ ਦੇਹੀ ਚ ਹੈ, ਨਿਰਾਕਾਰੀ ਦੇਹੀ ਵਿੱਚ ਹੈ, ਬਾਹਰ ਬਾਹਰਲੇ ਸਰੀਰ ਚ ਨਹੀਂ ਹੈ, ਬਾਹਰਲੇ ਮਾਇਆ ਦੇ ਵਿੱਚ ਨਹੀਂ ਹੁੰਦਾ। ਮਾਇਆ ਤਾਂ ਅੱਗ ਹੈ, ਮਾਇਆ ਚ ਅੱਗ ਹੁੰਦੀ ਹੈ। ਹਾਂਜੀ,
ਜੀਉ ਪਿੰਡ ਸਭ ਤਿਸ ਕਾ, ਸਭ ਕਿਛ ਤਿਸ ਕੈ ਪਾਸ। ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ।
ਜੀਉ ਪਿੰਡ ਸਭ ਤਿਸ ਕਾ, ਜੀਉ ਔਰ ਸਰੀਰ ਪਿੰਡ ਹੈ ਤਾਂ ਅਸਲ ਚ ਹਰੀ ਦਾ ਹੀ, ਜਿਹਦਾ ਜੀਉ ਹੈ ਉਹਦਾ ਹੀ ਪਿੰਡ ਹੈ। ਉਹ ਜਿਹਦਾ ਨੌਕਰ ਹੈ ਉਹਦੀ ਉਹ ਕਾਰ ਹੈ, ਜਿਹਦਾ ਡਰਾਈਵਰ ਹੈ ਕਾਰ ਉਹਦੀ ਹੋਈ ਹੈ। ਡਰਾਈਵਰ ਦਾ ਕਾਰ ਚਲਾਉਣ ਨੂੰ ਰੱਖਿਆ ਹੋਇਆ ਉਹਨੇ, ਡਰਾਈਵਰ ਮਾਲਕ ਕਾਹਨੂੰ ਹੈ ਕਾਰ ਦਾ? ਮਾਲਕ ਦਾ ਡਰਾਈਵਰ ਹੈ, ਮਾਲਕ ਦੀ ਉਹ ਕਾਰ ਹੈ, ਮਾਲਕ ਵਿੱਚ ਸਵਾਰ ਹੈ, ਮਾਲਕ ਵੀ ਤਾਂ ਵਿੱਚ ਹੀ ਹੈ ਸਵਾਰ, ਮਾਲਕ ਕਿਹੜਾ ਬਾਹਰ ਹੈ। ਜੀਉ ਪਿੰਡ ਸਭ ਤਿਸ ਕਾ, ਸਭ ਕੁਛ ਤਿਸ ਕੇ ਪਾਸ। ਔਰ ਜੀਉ ਪਿੰਡ ਹੀ ਨਹੀਂ ਕਰਤਾ ਤੇਰੇ ਸਭ ਕੁਛ ਹੈ, ਉਹਦੇ ਕੋਲ ਸਭ ਕੁਛ ਹੀ ਹੈ, ਸਭ ਕੁਛ ਤਿਸ ਕੇ ਪਾਸ। ਜੇ ਨਹੀਂ ਸਭ ਕੁਛ ਤਾਂ ਜੀਵ ਕੋਲ ਨਹੀਂ ਹੈ ਸਭ ਕੁਛ, ਇਹਦੇ ਕੋਲ ਕੁਛ ਵੀ ਨਹੀਂ ਹੈ, ਉਹਦੇ ਸਭ ਕੁਛ ਤਿਸ ਕੇ ਪਾਸ। ਬਿਨ ਬੋਲਿਆ ਸਭ ਕੁਝ ਜਾਣਦਾ, ਉਹ ਜੀਵ ਬੋਲੇ ਚਾਹੇ ਨਾ ਬੋਲੇ, ਉਹ ਜਿਹੜਾ ਅੰਦਰ ਬੈਠਾ ਹੈ ਉਹ ਤਾਂ ਸਭ ਕੁਝ ਜਾਣਦਾ ਇਹਦੇ ਬਾਰੇ, ਇਹਨੂੰ ਕੀ ਲੋੜ ਹੈ ਕੀ ਨਹੀਂ ਲੋੜ, ਇਹਨੂੰ ਕੀ ਲੋੜ ਹੈ ਬੋਲਣ ਦੀ। ਉਹ ਵੀ ਤਾਂ ਜਾਣਦਾ ਹੀ ਆ ਵੀ ਗੱਡੀ ਤੇਲ ਮੁੱਕ ਗਿਆ, ਇੰਨੇ ਕਿਲੋਮੀਟਰ ਚੱਲ ਕੇ ਵਿੱਚੇ ਬੈਠਾ, ਉਹਨਾਂ ਨੂੰ ਪਤਾ। ਗਰਮ ਹੁੰਦੀ ਹੈ, ਡਰਾਈਵਰ ਨੂੰ ਜ਼ਿਆਦਾ ਪਤਾ, ਨਾਲ ਦੇ ਨੂੰ ਵੀ ਪਤਾ ਹੀ ਹੈ। ਉਹ ਤਾਂ ਉਹ ਤਾਂ ਇਹਦੀ ਭੁੱਖ ਪਿਆਸ ਵੀ ਜਾਣਦਾ, ਗੱਡੀ ਦੀ ਤਾਂ ਜਾਣਦਾ ਹੀ ਜਾਣਦਾ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ। ਫਿਰ ਅਰਦਾਸ ਕਿਹਦੇ ਅੱਗੇ ਕਰੀ ਜਾਂਦੇ ਬਾਰ ਬਾਰ? ਅਰਦਾਸ ਕਰਨ ਵਾਲੇ ਨਹੀਂ ਵਿਸ਼ਵਾਸ ਕਰਦੇ ਇਸ ਪੰਕਤੀ ਤੇ, ਗੁਰਬਾਣੀ ਤੇ, ਗੁਰੂ ਤੇ ਵਿਸ਼ਵਾਸ ਹੀ ਨਹੀਂ ਅਰਦਾਸ ਕਰਨ ਵਾਲਿਆਂ ਨੂੰ। ਉਹਨਾਂ ਨੂੰ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ ਹੈ ਕਿ ਬਿਨ ਬੋਲਿਆ ਸਭ ਕੁਝ ਜਾਣਦਾ। ਉਹਨਾਂ ਨੂੰ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ, ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਬਿਲਕੁਲ ਗੁਰਬਾਣੀ ਤੇ ਵਿਸ਼ਵਾਸ ਹੀ ਨਹੀਂ ਉਹਨਾਂ ਨੂੰ। ਵਿਸ਼ਵਾਸ ਕਿਹਾ ਤਾਂ ਪੜ੍ਹੀ ਨਹੀਂ, ਸੁਣੀ ਨਹੀਂ, ਸਮਝੀ ਨਹੀਂ, ਪਤਾ ਹੀ ਨਹੀਂ, ਇਹ ਫਿਰ ਵਿਸ਼ਵਾਸ। ਜੇ ਪੜ੍ਹੀ ਸੁਣੀ ਸਮਝੀ ਹੈ ਫਿਰ ਵਿਸ਼ਵਾਸ ਨਹੀਂ, ਇਹ ਪੜ੍ਹੀ ਸੁਣੀ ਸਮਝੀ ਨਹੀਂ, ਵਿਸ਼ਵਾਸ ਨਹੀਂ ਹੈ। ਅਰਦਾਸ ਬਾਰ-ਬਾਰ ਕਰਨ ਦਾ ਮਤਲਬ ਹੈ ਬਿਲਕੁਲ ਵਿਸ਼ਵਾਸ ਨਹੀਂ ਹੈ ਕਿਸੇ ਵੀ ਗੱਲ ਸਿੱਖੀ ਦੀ ਤੇ ਗੁਰਮਤਿ ਬਿਲਕੁਲ ਰਤਾ ਜਿੰਨਾ ਵੀ ਵਿਸ਼ਵਾਸ ਨਹੀਂ ਜਿਹੜੇ ਲੋਕ ਅਰਦਾਸਾਂ ਕਰਦੇ ਨੇ।
ਠੀਕ ਹੈ ਜੀ। ਨਾਨਕ ਘਟੀ ਘਟੀ ਏਕੋ ਵਰਤਦਾ, ਸ਼ਬਦੀ ਕਰੈ ਪ੍ਰਗਾਸ।
ਨਾਨਕ ਘਟ ਘਟ ਇੱਕੋ ਵਰਤਦਾ, ਸਾਰੇ ਹਿਰਦਿਆਂ 'ਚ ਇੱਕੋ ਹੀ ਵਰਤਦਾ।
ਇੱਕੋ ਹੀ ਹੁਕਮ ਵਰਦਾ ਸਾਰੇ ਹਿਰਦਿਆਂ 'ਚ, ਇੱਕੋ ਹੀ ਹਰ ਵਸਿਆ ਹੋਇਆ ਸਾਰੇ ਹਿਰਦਿਆਂ ਦੇ ਵਿੱਚ। ਉਹਦਾ ਹੁਕਮ ਵੀ ਇੱਕੋ ਹੀ ਹੈ, ਹਰ ਵੀ ਇੱਕੋ ਹੀ ਹੈ, ਸੁਭਾਅ ਵੀ ਉਹਦਾ ਹਰ ਦਾ ਇੱਕੋ ਹੀ ਹੈ। ਸ਼ਬਦ ਕਰੇ ਪ੍ਰਗਾਸ, ਪਰ ਜਿਹੜਾ ਸ਼ਬਦ ਹੈ, ਗੁਰ ਸ਼ਬਦ ਹੈ, ਗੁਰਬਾਣੀ ਹੈ, ਇਹ ਚਾਨਣਾ ਕਰਕੇ ਇਹਦੇ ਪ੍ਰਗਾਸ ਦੇ ਵਿੱਚ ਉਹ ਦੀਂਦਾ ਹੈ, ਅੰਦਰੋਂ ਸਮਝ ਆਉਂਦੀ ਹੈ। ਨਹੀਂ ਤਾਂ ਬਾਹਰੇ ਮੂਰਤੀ 'ਚ ਹਰ ਮੰਨੀ ਬੈਠੇ ਨੇ, ਮੂਰਤੀ 'ਚੋਂ ਦਰਸ਼ਨ ਮੰਨੀ ਬੈਠੇ ਨੇ, ਮੂਰਤੀ ਨੂੰ ਹਰ ਮੰਨਦੇ, ਹਰ ਦੀ ਮੂਰਤ ਬਣਾਈ ਬੈਠੇ ਨੇ, ਉਹ ਜੋ ਦਰਸ਼ਨ ਵੀ ਹੋਊਗਾ ਉਹ ਸਭ ਕੁਝ ਦਿੰਦੀ ਹੈ। ਤੇ ਗੁਰ ਸ਼ਬਦ ਤੋਂ ਬਿਨਾਂ ਜਿਹੜਾ ਸਾਕਤ ਦਾ ਸ਼ਬਦ ਹੈ, ਸਾਕਤ ਦਾ ਉਪਦੇਸ਼ ਹੈ, ਉਹ ਇਹ ਗੱਲ ਕਹਿੰਦਾ ਗੁਰ ਸ਼ਬਦ ਦਾ ਉਪਦੇਸ਼ ਹੈ। ਸੰਤਾਂ ਦੀ ਮੱਤ, ਉਹ ਸਾਕਤਾਂ ਦੀ ਮੱਤ ਹੈ।
ਨਾਨਕ ਕੀ ਅਰਦਾਸ ਸੁਣੀਜੈ ਕੇਵਲ ਨਾਮ ਹਿਰਦੈ ਮੈਂ ਦੀਜੈ। ਉਹ ਬਾਹਰਲੇ ਕਿਸੇ ਪਦਾਰਥ ਦੀ ਅਰਦਾਸ ਨਹੀਂ, ਪਰ ਅੰਦਰ ਦੀ ਤਾਂ ਅਰਦਾਸ ਹੈ ਕਿ ਨਹੀਂ ਜੀ?
ਉਹ ਦੂਏ ਨਾਮ ਦੀ ਅਰਦਾਸ ਹੈ, ਗਿਆਨ ਵਾਲੇ ਨਾਮ ਦੀ ਅਰਦਾਸ ਨਹੀਂ ਹੈ। ਗੁਰਬਾਣੀ ਵਾਲਾ ਨਾਮ ਇਹਦੀ ਇਹਦੇ ਵਾਸਤੇ ਨਹੀਂ ਅਰਦਾਸ ਹੈ ਉਹ।
ਇਸ ਕਿਵੇਂ?
ਨਾਨਕ ਮੰਗੇ ਨਾਮ ਦਾਨ ਕਿਰਪਾ ਕਰੋ ਹਰੇ।
ਹਾਂ
ਨਾਨਕ ਨਾਮ ਮਿਲੇ ਤਾਂ ਜੀਵਾਂ, ਮਾਇਆ ਦੀ ਕੋਈ ਗੱਲ ਨਹੀਂ ਮੰਗੀ ਹੋਈ ਕਿਤੇ ਵੀ,
ਹਾਂ ਵੀ ਮਾਇਆ ਦੇ ਪਦਾਰਥ ਦੀ ਕੋਈ ਅਰਦਾਸ ਨਹੀਂ ਕਰਨੀ ਚਾਹੀਦੀ।
ਕਿਤੇ ਕੀਤੀ ਹੋਈ ਨਹੀਂ ਹੈ।
ਹਾਂਜੀ, ਉਹ ਉਹਨੂੰ ਪਤਾ ਹੈ ਵੀ ਸਾਨੂੰ ਕਿਹੜੇ ਪਦਾਰਥ ਦੀ ਲੋੜ ਹੈ, ਪਹਿਲਾਂ ਹੀ ਦੇ ਦਿੰਦਾ ਹੈ ਨਾ ਜੀ। ਨਹੀਂ, ਜਦੋਂ ਕਹਿੰਦੇ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਰ ਰਿਜ਼ਕ ਆਗਿਆ ਕਰ ਧਰਿਆ, ਵੀ ਰਿਜ਼ਕ ਤਾਂ ਉਹਨੇ ਪਹਿਲਾਂ ਹੀ ਦਿੱਤਾ ਹੋਇਆ।
ਪਹਿਲੇ ਅਰਦਾਸ ਕਾਹਦੀ ਕਰਦਾ ਫਿਰ? ਉਹਨੂੰ ਅਰਦਾਸ ਕਰਨ ਦੀ ਲੋੜ ਹੈ, ਜਿਹੜੀ ਕੋਲ ਖਾ ਲਵੇ।
ਹਾਂਜੀ, ਪਰ ਜਿਹੜਾ ਅੰਦਰ ਦੀ ਗੱਲ ਹੈ, ਜੇ ਤੁਹਾਡੇ ਕੋਲ ਗਿਆਨ ਘੱਟ ਹੈ, ਉਹ ਤੁਸੀਂ ਚਾਹੁੰਦੇ ਹੋ, ਉਹਦੇ ਵਾਸਤੇ ਅਰਦਾਸ ਹੈ ਨਾ ਜੀ।
ਕਮੀ ਜਿਹੜੀ ਅੰਦਰਲੀ ਕਮੀ ਵੀ ਹੈ ਉਹਦੀ ਤਾਂ ਚਲੋ ਅਰਦਾਸ ਹੈ ਵੀ ਮੈਨੂੰ ਸਮੱਤ ਬਖਸ਼, ਠੀਕ ਹੈ ਜੀ, ਉਹ ਗੱਲ ਅਲੱਗ ਹੈ।
ਜੀਓ ਲਿਖਤਾ ਨਾ ਇੱਥੇ, ਜੀਓ ਵੀ ਉਹਦਾ ਪਿੰਡ ਵੀ, ਪਿੰਡ ਵਾਸਤੇ ਸਭ ਕੁਝ ਉਹਨੇ ਦਿੱਤਾ। ਜੀਓ ਵਾਸਤੇ ਜਿਹੜਾ ਜੀਓ ਨੂੰ ਗਿਆਨ ਦੀ ਕਮੀ, ਉਹਦੇ ਵਾਸਤੇ ਅਰਦਾਸ ਕਰੇ, ਪਿੰਡ ਵਾਸਤੇ ਨਾ ਕਰੇ।
ਹਾਂ।